ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਸਵੇਰ ਦਾ ਪੌਣੇ ਛੇ ਦਾ, ਪੌਣੇ ਛੇ ਹੋ ਗਏ। ਤੇ ਇੱਕ ਸਾਈਡ ਤੇ ਗੈਸ ਤੇ ਬਣ ਰਹੀ ਹੈ ਚਾਹ, ਇੱਕ ਸਾਈਡ ਤੇ ਮੈਂ ਰੱਖੇ ਹੋਏ ਨੇ ਰਾਜਮਾ ਬੋਇਲ ਕਰਨੇ। ਰਾਜ ਰਾਜਮਾ ਰਾਜਮਾ ਸੋਕ ਕਰੇ ਸੀਗੇ, ਇੱਕ ਵਿਸਲ ਰਾਜਮਾ ਨੂੰ ਆ ਚੁੱਕੀ ਹੈ। ਬਸ ਮੈਂ ਥੋੜਾ ਜਿਹਾ ਗੈਸ ਹੋਰ ਔਨ ਕਰਕੇ ਵਿਸਲ ਨਹੀਂ ਲਵਾਉਂਦੀ ਤੇ ਬੰਦ ਕਰ ਦੂੰਗੀ। ਆਲਮੋਸਟ ਇੱਕ ਵਿਸਲ 'ਚ ਰਾਜਮਾ ਗਲ ਜਾਂਦੇ ਨੇ। ਦੁੱਧ ਵਾਲਾ ਪਤੀਲਾ ਮੈਂ ਕਰਤਾ ਖਾਲੀ, ਧੋਤਾ ਪਿਆ ਸਾਹਮਣੇ। ਤੇ ਹੁਣ ਮੈਂ ਕਰ ਰਹੀ ਮਸਾਲੇ ਦੀ ਤਿਆਰੀ। ਮੈਂ ਕਿਹਾ ਚਾਹ ਬਣਦੇ ਬਣਦੇ ਨਾ ਮਿਕਸਰ ਜਾਰ 'ਚ ਪਿਆਜ਼, ਟਮਾਟਰ ਵਗੈਰਾ ਸਾਰਾ ਕੁਝ ਮੈਂ ਕੱਟ ਕੇ ਜਿੰਨੀ ਕੁ ਲੋੜ ਆ ਸਬਜ਼ੀ ਵਾਸਤੇ ਰੱਖ ਲਾਂ। ਹੋ ਸਕਿਆ ਚਾਹ ਪੀਣ ਤੋਂ ਪਹਿਲਾਂ ਪਹਿਲਾਂ ਇਹਨੂੰ ਗ੍ਰਾਈਂਡ ਵੀ ਕਰਦਾ ਮਿਕਸੀ 'ਚ। ਬਸ ਆਈਂ ਹੁੰਦਾ, ਫਿਰ ਐਂ ਹੁੰਦਾ ਵੀ ਜਲਦੀ ਜਲਦੀ ਕੰਮ ਹੋ ਜਾਣੀ। ਅੱਜ ਮੈਂ ਆਪਣਾ ਵਾਸ਼ਰੂਮ ਡੀਪ ਕਲੀਨ ਕਰਨਾ, ਇੱਕ ਡਸਟਿੰਗ ਸਾਰੀ ਕਰਨ ਵਾਲੀ ਪਈ ਆ। ਮੈਂ ਦੋ ਦਿਨਾਂ ਤੋਂ ਅਸੀਂ ਬਸ ਬਾਹਰ ਅੰਦਰ ਹੀ ਜਾ ਰਹੇ ਸੀ, ਡਸਟਿੰਗ ਨਹੀਂ ਹੋ ਪਾ ਰਹੀ ਸੀ, ਡਸਟਿੰਗ ਸਾਰੀ ਕਰਨ ਵਾਲੀ ਪਈ ਆ। ਫਿਰ ਉਦੋਂ ਐਂ ਹੁੰਦਾ ਵੀ ਬਸ ਕੰਮਾਂ ਦਾ ਨਾ ਪ੍ਰੈਸ਼ਰ ਜਿਹਾ ਹੋ ਜਾਂਦਾ ਆਪਦੇ ਆਪ ਤੇ। ਇਸ ਕਰਕੇ ਮੈਨੂੰ ਆਏਂ ਆ ਵੀ ਅੱਜ ਮੈਂ ਕਿਚਨ ਦਾ ਜਲਦੀ ਕੰਮ ਖਤਮ ਕਰਕੇ ਫਿਰ ਮੈਂ ਡਸਟਿੰਗ ਵੱਲ ਲੱਗ ਜਾ। ਚਾਹ ਉਬਲ ਗਈ, ਦੁੱਧ ਪਾ ਦਈਏ। ਕੱਪੜੇ ਨੀ ਅੱਜ ਮੈਂ ਧੋਣੇ, ਕੱਪੜੇ ਮੈਂ ਕੱਲ੍ਹ ਧੋ ਲਏ ਸੀ, ਕੱਪੜੇ ਅੱਜ ਮੈਂ ਨਹੀਂ ਧੋਂਦੀ। ਅੱਜ ਮੈਂ ਔਲ ਸਾਰੀ ਡਸਟਿੰਗ ਕਰਨ ਦੀ ਸੋਚ ਰਹੀ ਹਾਂ, ਲੌਬੀ ਦੀ, ਮੇਰੇ ਰੂਮ ਦੀ ਵੀ ਬਹੁਤ ਮਿੱਟੀ ਚੜੀ ਪਈ ਆ ਸਾਡੇ ਰੂਮ ਵਿੱਚ। ਤਾਂ ਇਹੀ ਕੰਮ ਅੱਜ ਮੈਂ ਬਸ ਕੱਪੜੇ ਛੱਡ ਕੇ ਵਾਸ਼ਰੂਮ ਡੀਪ ਕਲੀਨ ਕਰੂੰਗੀ, ਡਸਟਿੰਗ ਕਰੂੰ, ਕਿਚਨ 'ਚ ਸਬਜ਼ੀ ਆ ਰਾਜਮਾ, ਤੇ ਉਸ ਤੋਂ ਬਾਅਦ ਬ੍ਰੇਕਫਾਸਟ ਸੋਚ ਰਹੀ ਹਾਂ ਪਨੀਰ ਕਰ ਲਾਂ, ਦੇਖਦੇ ਹਾਂ ਕੀ ਬਣੂਗਾ। ਟਾਈਮ ਹੋ ਗਿਆ ਪੌਣੇ ਸੱਤ ਦਾ। ਤੜਕਾ ਮੈਂ ਲਗਾਤਾ ਸਬਜ਼ੀ ਨੂੰ, ਰਾਜਮਾ ਨੂੰ। ਸਬਜ਼ੀ ਬਣ ਰਹੀ ਹੈ ਤੇ ਘਿਓ ਰੱਖਿਆ ਹੋਇਆ ਗੈਸ 'ਤੇ ਗਰਮ ਕਰਨਾ, ਫਰਿੱਜ ਵਿੱਚ ਪਿਆ ਸੀ ਕਈ ਦਿਨਾਂ ਦਾ, ਬਾਹਰਲੇ ਫਰਿੱਜ ਵਿੱਚ ਮੈਂ ਘੋਲ ਹੀ ਕਰ ਰੱਖੀ ਸੀ, ਬਸ ਟਾਈਮ ਹੀ ਨਹੀਂ ਮੇਰਾ ਲੱਗ ਰਿਹਾ ਸੀ। ਇੱਕ ਤਾਂ ਗਰਮੀ ਦੀ ਘੋਲ ਸੀ, ਕੌਣ ਜਾਣ ਕਰਕੇ ਟਾਈਮ ਨਹੀਂ ਲੱਗ ਰਿਹਾ ਸੀਗਾ। ਘਿਓ ਗਰਮ ਕਰਨਾ ਰੱਖਤਾ ਸਾਈਡ 'ਤੇ, ਇੱਕ ਤੇ ਇੱਕ ਸਾਈਡ 'ਤੇ ਰੱਖਤੀ ਸਬਜ਼ੀ ਬਣਨੀ। ਹੁਣ ਮੈਨੂੰ ਆਏਂ ਆ ਵੀ ਮੈਂ ਡਸਟਿੰਗ ਕਰਾਂ ਕਿ ਵਾਸ਼ਰੂਮ ਕਲੀਨ ਕਰਾਂ। ਮੈਂ ਸੋਚਿਆ ਚਲੋ ਡਸਟਿੰਗ ਕਰ ਲੈਂਦੀ ਹਾਂ, ਇੰਨੇ ਡਸਟਿੰਗ ਕਰਦੇ ਕਰਦੇ ਸਬਜ਼ੀ ਵੀ ਬਣ ਜੂਗੀ, ਘਿਓ ਵੀ ਗਰਮ ਹੋ ਜੂਗਾ ਅਤੇ ਮੇਰੀ ਨਿਗਾਹ ਵੀ ਰਹੂਗੀ, ਹੈ ਨਾ। ਜੇ ਮੈਂ ਵਾਸ਼ਰੂਮ ਚਲੀ ਗਈ ਫਿਰ ਮੈਨੂੰ ਗਿੱਲੇ ਪੈਰਾਂ ਨਾਲ ਬਾਹਰ ਬਾਰੀ ਬਾਰੀ ਨਿਕਲਣਾ ਮੁਸ਼ਕਲ ਹੋ ਜੂਗੀ ਉਹ ਦੇਖਣਾ। ਇਸ ਕਰਕੇ ਮੈंने ਮੈਂ ਡਸਟਿੰਗ ਕਰਦੀ ਹਾਂ, ਇਹਨੇ ਡਸਟਿੰਗ ਕਰਦੇ ਕਰਦੇ ਸਬਜ਼ੀ ਵੀ ਬਣ ਜੂ, ਘਿਓ ਵੀ ਬਣ ਜੂਗਾ। ਉਸ ਤੋਂ ਬਾਅਦ ਫਿਰ ਵਾਸ਼ਰੂਮ ਡੀਪ ਕਲੀਨ ਕਰੂੰਗਾ। ਇਹਦਾ ਸਟੈਪ ਬਾਏ ਸਟੈਪ ਕੰਮ ਹੋਈ ਜਾਣਗੇ। ਚਲੋ ਕਰਦੇ ਹਾਂ ਅੱਜ ਪੂਰੀ ਐਨਰਜੀ ਕੰਮ ਕਰਨ ਦੀ, ਕਿਉਂਕਿ ਦੋ ਦਿਨ ਹੋ ਗਏ ਨਾ ਘਰ ਦੇ ਕੰਮਾਂ 'ਤੇ ਹੱਥ ਨਹੀਂ ਲਾਇਆ। ਜਦੋਂ ਆਪਾਂ ਘਰ ਦੇ ਕੰਮ ਆਪਾਂ ਕਰਦੇ ਨਹੀਂ ਇੱਕ ਦੋ ਦਿਨ, ਫਿਰ ਉਸ ਤੋਂ ਬਾਅਦ ਦੁਬਾਰੇ ਐਨਰਜੀ ਇੰਨੀ ਆ ਜਾਂਦੀ ਔਰ ਘਰ ਨੂੰ ਆਪਦੇ ਨੂੰ ਦੇਖ ਦੇਖ ਖਿਝ ਵੀ ਚੜ੍ਹਦੀ ਆ, ਹੈ ਨਾ। ਜਿਵੇਂ ਜਿਵੇਂ ਡਸਟਿੰਗ ਕਰਾਂਗੇ, ਚੱਕ ਧਰ ਹੋਈ ਜਾਊ, ਸਮਾਨ ਦੀ ਏਰੀਆ ਕਲੀਨ ਹੋਈ ਚੱਲੂਗਾ। ਸੱਚੀ ਘਰ ਮੇਨਟੇਨ ਕਰਨੇ, ਸਫਾਈ ਮੇਨਟੇਨ ਕਰਨੀ ਬਹੁਤ ਹੀ ਔਖਾ ਕੰਮ ਆ। ਇੱਕ ਦਿਨ ਜਨਾਨੀ ਘਰੋਂ ਚੱਲ ਜੇ ਨਾ, ਘਰ ਦਾ ਬੁਰਾ ਹਾਲ ਹੋ ਜਾਂਦਾ, ਜੇ ਕੋਈ ਪਿੱਛੇ ਕਰਨ ਵਾਲਾ ਨਾ ਹੋਵੇ, ਬਹੁਤ ਔਖਾ ਹੋ ਜਾਂਦਾ ਮੇਨਟੇਨ ਕਰਨਾ, ਬਹੁਤ ਔਖੇ ਨੇਗੇ। ਘਰ ਤਾਂ ਆਪਾਂ ਬਣਾ ਲੈਂਦੇ ਹਾਂ, ਪਰ ਸਫਾਈ ਬਹੁਤ ਔਖੀ ਹੈ।
ਅੱਜ ਨਾ ਸਵੇਰੇ ਕਿਚਨ 'ਚ ਮੈਂ ਬਣਾ ਲਈ ਸੀ ਸਬਜ਼ੀ ਰਾਜਮਾਂਹ ਦੀ। ਸਬਜ਼ੀ ਬਣਾਉਣ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਵੱਲ, ਕਿਉਂਕਿ ਕਿਚਨ 'ਚ ਸਬਜ਼ੀ ਬਣਾਉਣ ਤੋਂ ਸਿਵਾ ਸਵੇਰੇ ਸਵੇਰੇ ਹੋਰ ਕੋਈ ਕੰਮ ਨਹੀਂ ਸੀ ਮੇਰਾ, ਕੋਈ ਬ੍ਰੇਕਫਾਸਟ ਵੀ ਨਹੀਂ ਸੀ ਅੱਜ ਕੋਈ ਹੈਗਾ ਇੰਨਾ ਕਿ ਮੈਂ ਬਣਾ ਕੇ ਰੱਖਣਾ ਸੀ ਕੁਛ। ਬਸ ਇਕੱਲੀ ਸਬਜ਼ੀ ਸੀ, ਜਿਹੜੇ ਭਾਂਡੇ ਹੋਏ ਸੀ ਨਾਲ ਦੀ ਨਾਲ ਮੈਂ ਉਹ ਸਾਫ਼ ਕਰਤੇ, ਸ਼ੈਲਫ ਵਗੈਰਾ ਸਾਫ਼ ਕਰਤੀ। ਆਟਾ ਠਹਿਰ ਕੇ ਗੁੰਨਦੀ ਹੁੰਦੀ ਹਾਂ, ਗਰਮੀ ਵਿੱਚ ਇੰਨੀ ਜਲਦੀ ਆਟਾ ਨਹੀਂ ਗੁੰਨਦੀ ਹਾਂ, ਪਰ ਸਬਜ਼ੀ ਮੈਂ ਜ਼ਰੂਰ ਪਹਿਲਾਂ ਹੀ ਬਣਾ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਸਬਜ਼ੀ ਬਣਾਉਣ ਤੋਂ ਬਾਅਦ ਇਹ ਟੈਨਸ਼ਨ ਨਹੀਂ ਰਹਿੰਦੀ ਵੀ ਕਿਸੇ ਨੇ ਰੋਟੀ ਖਾਣੀ ਹੈ, ਸਬਜ਼ੀ ਬਣ ਗਈ ਕਿ ਜਾਂ ਨਾ ਬਣੀ ਆ ਜਾਂ ਹਾਲੇ ਟਾਈਮ ਪਿਆ ਬਣਨ ਵਿੱਚ, ਹੈ ਨਾ। ਅਤੇ ਜਦੋਂ ਵੀ ਕੋਈ ਰੋਟੀ ਮੰਗਦਾ, ਚਲੋ ਆਪਾਂ ਰੋਟੀ ਦਿੰਦੇ ਹੋ ਜਾਂਦੇ ਫਿਰ ਅਗਲੇ ਨੂੰ। ਬਾਕੀ ਜਦੋਂ ਕੋਈ ਰਾਜਮਾਂਹ ਚਣਿਆਂ ਵਰਗੀ ਸਬਜ਼ੀ ਹੁੰਦੀ ਆ, ਪਹਿਲਾਂ ਬਣਾ ਕੇ ਰੱਖਦੀ ਤਾਂ ਤਰੀ ਵੀ ਪਈ ਪਈ ਗਾੜ੍ਹੀ ਹੋ ਜਾਂਦੀ, ਟੈਕਸਚਰ ਅੱਛਾ ਹੋ ਜਾਂਦਾ ਸਬਜ਼ੀ ਦਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ। ਡਸਟਿੰਗ ਐਂਟਰੈਂਸ ਡੋਰ ਤੋਂ ਕਰ ਲਈ ਸ਼ੁਰੂ। ਕਈ ਦਿਨ ਹੋ ਗਏ ਸੀ, ਕਈ ਦਿਨ ਨਹੀਂ ਮੀਨਸ ਦੋ ਦਿਨ ਹੋ ਗਏ ਸੀ, ਬਿਲਕੁਲ ਵੀ ਘਰੇ ਹੱਥ ਹੀ ਨਹੀਂ ਲੱਗਿਆ ਕੰਮ 'ਤੇ। ਵੈਸੇ ਦੋ ਦਿਨਾਂ ਤੋਂ ਹੀ ਬਸ ਕਿਤੇ ਆਉਣ ਜਾਣ 'ਚ ਹੀ ਬਿਜ਼ੀ ਸੀਗੇ। ਇੱਕ ਦਿਨ ਤਾਂ ਪੂਰਾ ਦਿਨ ਹੀ ਲੱਗ ਗਿਆ ਆਉਣ ਜਾਣ 'ਚ, ਇੱਕ ਦਿਨ ਫਿਰ ਅੱਧਾ ਦਿਨ ਘਰੇ ਸੀ, ਅੱਧਾ ਦਿਨ ਬਾਹਰ ਸੀਗੇ। ਬਸ ਫਿਰ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਨਾ ਬਾਹਰ, ਫਿਰ ਐਂ ਹੁੰਦਾ ਵੀ ਖਾਣ ਪਕਾਉਣ ਹੀ ਹੁੰਦਾ, ਵੀ ਘਰ ਦਾ ਮੇਨ ਮੇਨ ਜੇ ਕੰਮ ਖਾਣ ਪਕਾਉਣ ਕਰਕੇ ਤੁਸੀਂ ਚੱਲ ਜਾਓ ਅਤੇ ਬਸ ਆਉਂਦਿਆਂ ਨੂੰ ਫੇਰ ਕੋਈ ਨਾ ਕੋਈ ਕੰਮ ਤਿਆਰ ਹੋ ਜਾਂਦਾ, ਕੋਈ ਕੰਮ ਦਾ ਟਾਈਮ ਹੋ ਜਾਂਦਾ, ਬਿਨ ਝੱਟ ਆਪ ਰੈਸਟ ਕਰਨਾ, ਬਸ ਐਂ 'ਚ ਫਿਰ ਟਾਈਮ ਲੰਘ ਜਾਂਦਾ, ਫਿਰ ਘਰ ਦੇ ਕੰਮ ਨਹੀਂ ਹੁੰਦੇ ਜਦੋਂ ਕਿਤੇ ਆਪਾਂ ਜਾਣਾ ਹੁੰਦਾ। ਅਤੇ ਬਸ ਇਸ ਤਰ੍ਹਾਂ ਕੁਛ ਸੀਗਾ। ਅਤੇ ਅੱਜ ਪਰ ਪੂਰੇ ਮੈਂ ਜੋਸ਼ ਸੀ, ਪੂਰੀ ਮੇਰੇ 'ਚ ਐਨਰਜੀ ਸੀ। ਔਰ ਆਪਦਾ ਘਰ ਫਿਰ ਜੇ ਆਪਾਂ ਸਾਫ਼ ਨਾ ਕਰੀਏ, ਐਂ ਲੱਗਦਾ ਵੀ ਬਹੁਤ ਹੀ ਗੰਦਾ ਪਿਆ, ਸਾਫ਼ ਸਫਾਈ ਕਰਨ ਵਾਲੀ ਆ। ਫਿਰ ਤਾਂ ਮੈਂ ਚੱਕ ਲਿਆ ਸੀ ਕੱਪੜਾ ਅੱਜ ਸਵੇਰੇ ਹੀ, ਮੈਂ ਕਿਹਾ ਸਾਰੀ ਡਸਟਿੰਗ ਅੱਜ ਤਾਂ ਮੈਂ ਕਰਕੇ ਹਟੂੰਗੀ। ਔਰ ਅੱਛਾ ਵੀ ਲੱਗਦਾ ਜੋ ਆਪਾਂ ਆਪਣਾ ਘਰ ਸਾਫ਼ ਕਰਦੇ ਹਾਂ, ਕੰਮ ਕਰੀ ਜਾਂਦੇ ਹਾਂ ਨਾ, ਜਿਵੇਂ ਜਿਵੇਂ ਸਾਫ਼ ਹੁੰਦਾ ਬਹੁਤ ਵਧੀਆ ਲੱਗਦਾ। ਅਤੇ ਗਰਮੀ ਵੀ ਪੂਰੀ ਜ਼ੋਰ 'ਤੇ ਸੀਗੀ। ਅਤੇ ਹੁਣ ਮੈਂ ਕਰ ਰਹੀ ਸੀ ਪੌੜੀਆਂ ਦੀ ਰੇਲਿੰਗ ਸਾਫ਼, ਕਿਉਂਕਿ ਲੌਬੀ 'ਚ ਮੰਮੀ ਬੈਠੇ ਚਾਹ ਪੀ ਰਹੇ ਸੀ। ਮੈਂ ਕਿਹਾ ਚਲੋ ਪੌੜੀਆਂ 'ਤੇ ਕੱਪੜਾ ਮਾਰ ਆਉਂਦੀ ਹਾਂ। ਅਤੇ ਇੱਦਾਂ ਡਸਟਿੰਗ ਕਰਦੇ ਕਰਦੇ ਪੌੜੀਆਂ ਦੀ ਰੇਲਿੰਗ ਵੀ ਸਾਫ਼ ਹੋ ਜਾਂਦੀ ਨਾਲ ਨਾਲ। ਅਤੇ ਸ਼ੀਸ਼ਿਆਂ 'ਤੇ ਨਾ ਪਾਣੀ ਦੇ ਦਾਗ ਸੀ ਅੰਦਰਲੀ ਸਾਈਡ, ਜਦੋਂ ਹੈਲਪਰ ਪੋਚਾ ਲਾਉਂਦੀ ਆ, ਪੋਚਾ ਨਿਚੋੜਦੀ ਆ ਤਾਂ ਪਾਣੀ ਦੇ ਦਾਗ ਛਿੱਟੇ ਪੈ ਜਾਂਦੇ ਨੇ ਸ਼ੀਸ਼ਿਆਂ 'ਤੇ। ਪਹਿਲਾਂ ਮੈਂ ਸੋਚਿਆ ਕੌਲੀ ਨਾਲ ਸਾਫ਼ ਕਰੂੰਗੀ, ਫਿਰ ਮੈਂ ਜਦੋਂ ਮੇਰੇ ਹੱਥ 'ਚ ਇੱਕ ਸੁੱਕਾ ਕੱਪੜਾ ਹੁੰਦਾ, ਗਿੱਲਾ ਹੁੰਦਾ, ਜਿਹੜਾ ਸੁੱਕਾ ਕੱਪੜਾ ਹੁੰਦਾ ਡਸਟਿੰਗ ਕਰਦੇ ਕਰਦੇ ਹੌਲੀ ਹੌਲੀ ਸਲਾਬਾ ਹੋ ਜਾਂਦਾ। ਫਿਰ ਮੈਂ ਉਹ ਸਲਾਬਾ ਜਿਹਾ ਕੱਪੜਾ ਮਾਰਿਆ ਨਾ ਅਤੇ ਉਹ ਵੀ ਸਾਫ਼ ਹੋ ਗਈ, ਛਿੱਟੇ ਸੀ ਜਿਹੜੇ ਪਾਣੀ ਦੇ ਸਾਫ਼ ਹੋ ਗਏ, ਡਸਟ ਵਗੈਰਾ ਸਾਫ਼ ਹੋ ਗਈ ਸ਼ੀਸ਼ਿਆਂ ਤੋਂ। ਅਤੇ ਪੌੜੀਆਂ ਜਿਹੜੇ ਫੋਟੋ ਫਰੇਮਸ ਲੱਗੇ ਹੋਏ ਨੇਗੇ, ਇਹ ਵੀ ਸਾਫ਼ ਹੋ ਗਏ। ਇੱਦਾਂ ਡਸਟਿੰਗ ਕਰਦੇ ਕਰਦੇ ਫਿਰ ਜਿਹੜੀ ਚੀਜ਼ ਆਪਣੇ ਸਾਹਮਣੇ ਆਈ ਜਾਂਦੀ ਆ, ਆਪਾਂ ਕੱਪੜਾ ਮਾਰੀ ਜਾਂਦੇ, ਕਈ ਵਾਰ ਕੋਈ ਚੀਜ਼ ਛੁੱਟ ਵੀ ਜਾਂਦੀ, ਆਪਣਾ ਧਿਆਨ ਨਹੀਂ ਜਾਂਦਾ, ਆਪਣੀ ਨਿਗਾਹ ਨਹੀਂ ਜਾਂਦੀ ਕਿਸੇ ਚੀਜ਼ ਉੱਪਰ, ਛੁੱਟ ਵੀ ਜਾਂਦੀ ਹੈ। ਪਰ ਜਿਹੜੀ ਚੀਜ਼ ਉੱਪਰ ਆਪਣੀ ਨਜ਼ਰ ਚਲੀ ਗਈ, ਉਹ 'ਤੇ ਫਿਰ ਕੱਪੜਾ ਮਾਰੇ ਬਿਨਾਂ ਰਹਿ ਹੀ ਨਹੀਂ ਹੁੰਦਾ। ਅਤੇ ਹੁਣ ਲੈ ਲੈਂਦੇ ਇੱਕ ਬਹੁਤ ਹੀ ਛੋਟੀ ਜਿਹੀ ਬ੍ਰੇਕ ਪਾਣੀ ਪੀਣ ਵਾਲੀ। ਪਾਣੀ ਪੀਣਾ ਬਹੁਤ ਜ਼ਰੂਰੀ ਹੈ, ਕੰਮ ਕਰਦੇ ਕਰਦੇ ਪਾਣੀ ਪੀਣ ਦੀ ਬਿਲਕੁਲ ਵੀ ਘੋਲ ਨਾ ਕਰਿਆ ਕਰੋ ਵੀ ਚੱਲ ਫੇਰ ਪੀਂਦੇ ਹਾਂ, ਕਰ ਲਈ, ਹੈ ਨਾ। ਪਾਣੀ ਜ਼ਰੂਰ ਪੀਓ ਬਹਿ ਕੇ। ਔਰ ਪਾਣੀ ਹੁਣ ਪੀਤਾ ਵੀ ਜਾਂਦਾ, ਗਰਮੀ ਆ, ਪਾਣੀ ਪੀਣਾ ਸੌਖਾ ਵੀ, ਠੰਡ ਵੀ ਤਾਂ ਫਿਰ ਚਲੋ ਆਪਾਂ ਕਹਿ ਦਿੰਦੇ ਵੀ ਪਾਣੀ ਪੀਣਾ ਚੰਗਾ ਨਹੀਂ ਲੱਗਦਾ, ਔਖਾ ਲੱਗਦਾ, ਪਰ ਗਰਮੀ ਜ਼ਰੂਰ ਵੱਧ ਤੋਂ ਵੱਧ ਪਾਣੀ ਪੀਓ।
ਵੀ ਆਪਾਂ ਪਾਣੀ ਪੀ ਕੇ ਫਿਰ ਆਪਾਂ ਲੱਗ ਗਏ ਡਸਟਿੰਗ 'ਤੇ। ਅਤੇ ਲੌਬੀ ਦੀ ਹੁਣ ਆਹ ਵਾਲਾ ਸੋਫੇ ਦਾ ਕਵਰ ਵੈਸੇ ਤਾਂ ਧੋਣ ਵਾਲਾ ਸੀਗਾ, ਫਿਰ ਮੈਂ ਕਿਹਾ ਚਲੋ ਇੱਕ ਵਾਰ ਤਾਂ ਅੱਜ ਮੈਂ ਹੁਣ ਧੋਣ ਦਾ ਕੰਮ, ਕੱਪੜੇ ਧੋਣ ਦਾ ਨਹੀਂ ਕੁਛ ਕਰਦੀ ਵਧਾਉਂਦੀ, ਅਤੇ ਇੱਕ ਵਾਰ ਇੱਦਾਂ ਹੀ ਬਸ ਝਾੜ ਕੇ ਵਿਛਾ ਦੇਣੀ ਆ, ਪਰ ਧੋਊਂਗੀ ਫਰਿੱਜ ਦੇ ਕਵਰ ਵੀ, ਬਾਹਰ ਵਾਲੇ ਫਰਿੱਜ ਦਾ ਅਤੇ ਅੰਦਰ ਵਾਲੇ ਫਰਿੱਜ ਦਾ ਕਵਰ, ਸੋਫਿਆਂ ਦੇ ਕਵਰ, ਇਹ ਚੇਅਰਸ ਦੇ ਕਵਰ, ਇਹ ਵੀ ਧੋਣ ਵਾਲੇ ਨੇ। ਇੱਕ ਅੱਧੇ ਦਿਨ 'ਚ ਇਹ ਵੀ ਕਰਦੀ ਹਾਂ, ਧੋਊਂਗੀ ਸਾਰੇ ਇਕੱਠੇ ਫਿਰ ਇੱਕ ਵਾਰੀ ਵਿੱਚ। ਫਿਲਹਾਲ ਤਾਂ ਡਸਟਿੰਗ ਦਾ ਕੰਮ ਹੀ ਚੱਲ ਰਿਹਾ ਸੀਗਾ। ਜਿਵੇਂ ਅੱਜ ਮੈਂ ਟੇਬਲ ਦਾ, ਵਾਲੇ ਸੈਂਟਰ ਟੇਬਲ ਦਾ ਨਿਚਲਾ ਫਰੇਮ ਨਹੀਂ ਸਾਫ਼ ਕਰਿਆ, ਅੱਜ ਮੈਂ ਅੱਛੀ ਤਰ੍ਹਾਂ ਇਹ ਟਰੇ ਦੀ cleaning ਕਰਤੀ। ਕਈ ਵਾਰ ਟਰੇ ਵਿੱਚੋਂ ਅੱਛੀ ਤਰ੍ਹਾਂ ਸਾਫ਼ ਨਹੀਂ ਕਰਦੀ ਤਾਂ ਨਿਚਲਾ ਫਰੇਮ ਕਰ ਦਿੰਦੇ ਹਾਂ। ਇੱਦਾਂ ਕਈ ਵਾਰ ਨਾ ਕੋਈ ਚੀਜ਼ ਦੀ ਆਪਾਂ ਡੀਪ cleaning ਕਰ ਦਿੰਦੇ ਹਾਂ, ਕੋਈ ਚੀਜ਼ ਦੀ ਡੀਪ cleaning ਛੁੱਟ ਜਾਂਦੀ ਹੈ, ਫਿਰ ਅਗਲੀ ਵਾਰ ਕਰ ਦਿੰਦੇ। ਇੱਕ ਵਾਰੀ ਜੇ ਆਪਾਂ ਸੋਚੀਏ ਵੀ ਹਰ ਇੱਕ ਚੀਜ਼ ਦੀ ਡੀਪ cleaning ਹੀ ਕਰਨੀ ਹੈ, ਅੱਛੀ ਤਰ੍ਹਾਂ ਡੀਪਲੀ ਡਸਟਿੰਗ ਕਰਨੀ ਆ, ਤਾਂ ਤਾਂ ਫਿਰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਇੱਕ ਅੱਧੀ ਚੀਜ਼ ਦੀ ਡੀਪ cleaning ਕਰਤੀ, ਇੱਕ ਦੇ ਨੋਰਮਲ ਕੱਪੜਾ ਮਾਰਤਾ, ਇਸ ਤਰ੍ਹਾਂ ਰੂਟੀਨ ਕੁਛ ਨਾ ਕੁਛ ਚੱਲੀ ਜਾਂਦਾ ਹੁੰਦਾ। ਹੁਣ ਆ ਗਈ ਡਾਈਨਿੰਗ ਹਾਲ, ਡਾਈਨਿੰਗ ਟੇਬਲ 'ਤੇ ਵੀ ਕੱਪੜਾ ਮਾਰਤਾ। ਬਾਕੀ ਚੇਅਰਸ ਮੈਂ ਦੇਖੀਆਂ ਨੇ, ਹੱਥ ਲਗਾ ਕੇ ਦੇਖ ਲਈਆਂ ਸੀ ਵੀ ਚੇਅਰ ਸਾਫ਼ ਨੇ, ਬਸ ਚੇਅਰ ਦੇ ਸਿਰਫ ਉੱਪਰ ਉੱਪਰ ਚਲੋ ਮੈਂ ਕੱਪੜਾ ਮਾਰਤਾ ਸੀਗਾ। ਇਸ ਤਰ੍ਹਾਂ ਕੁਛ ਰੂਟੀਨ ਹੁੰਦਾ ਡਸਟਿੰਗ ਦਾ, ਕਿਤੋਂ ਅੱਛੀ ਤਰ੍ਹਾਂ ਕਰਤੀ, ਕਿਤੋਂ ਕੱਪੜਾ ਮਾਰਤਾ। ਜਿਹੜੀ ਚੀਜ਼ ਠੀਕ ਹੈ ਆਪਾਂ ਨੂੰ ਲੱਗ ਰਿਹਾ ਵੀ ਕਰਨ ਵਾਲੀ, ਕਰੀ ਜਾਂਦੇ ਹੁੰਦੇ ਹਾਂ। ਆਪਣੇ ਐਨਰਜੀ ਲੈਵਲਸ ਨੂੰ ਲੈ ਕੇ ਆਪਦੇ ਫਲੋਅ ਚੱਲੀ ਜਾਂਦੇ, ਜਿਵੇਂ ਜਿਵੇਂ ਐਨਰਜੀ ਘੱਟ ਜਾਂਦੀ ਆ ਫਿਰ ਉਹ ਤਾਂ ਹੁੰਦਾ ਵੀ ਥੱਕ ਗਏ ਬਸ, ਫਿਰ ਥਕਾਵਟ ਫੀਲ ਹੋਣ ਲੱਗ ਜਾਂਦੀ ਆ। ਚੇਅਰਸ 'ਤੇ ਬਸ ਉੱਪਰ ਕੱਪੜਾ ਮਾਰਤਾ, ਬਾਕੀ ਅੱਛੀ ਤਰ੍ਹਾਂ ਕੋਈ ਇੰਨੀ ਡਸਟਿੰਗ ਦੀ ਲੋੜ ਨਹੀਂ ਸੀ, ਫਿਰ ਮੈਂ ਨਹੀਂ ਕੀਤੀ। ਅਤੇ ਹੁਣ ਮੈਂ ਆ ਗਈ ਕਿਚਨ ਵਿੱਚ, ਮੈਂ ਕਿਹਾ ਚਲੋ ਸਬਜ਼ੀ ਖੋਲ੍ਹ ਕੇ ਮੈਂ ਦੇਖ ਲਾਂ ਵੀ ਗ੍ਰੇਵੀ ਦਾ ਟੈਕਸਚਰ ਐਡਜਸਟ ਕਰ ਦਿੰਦੇ ਹਾਂ, ਗਾੜ੍ਹੀ ਆ ਪਤਲੀ ਕਿਵੇਂ, ਅਤੇ ਮੇਥੀ ਪਾ ਦਿੰਦੇ ਹਾਂ। ਰਾਜਮਾਂਹ 'ਚ ਸਬਜ਼ੀ 'ਚ ਪਾਤੀ ਮੈਂ ਮੇਥੀ। ਇੱਕ ਸਾਈਡ 'ਤੇ ਮੈਂ ਘਿਓ ਰੱਖਿਆ ਸੀ ਗਰਮ ਕਰਨਾ, ਘਿਓ ਵੀ ਗਰਮ ਹੋਇਆ ਪਿਆ ਅਤੇ ਉਹਨੂੰ ਵੀ ਮੈਂ ਤਿਆਰ ਕੇ ਡੱਬੇ 'ਚ ਪਾ ਦੂੰਗੀ। ਇਸ ਤਰ੍ਹਾਂ ਸਾਈਡ ਬਾਏ ਸਾਈਡ ਫਿਰ ਸਾਰੇ ਕੰਮਾਂ ਵੱਲ ਧਿਆਨ ਰੱਖਣਾ ਪੈਂਦਾ, ਇਹ ਨਹੀਂ ਇੱਕ ਕੰਮ 'ਚ ਲੱਗ ਜਾਓ ਮੁੜ ਕੇ ਦੂਜਾ ਕੰਮ ਤੁਸੀਂ ਭੁੱਲ ਹੀ ਜਾਓ, ਹੈ ਨਾ। ਜਿਵੇਂ ਹੁਣ ਮੈਂ ਸਬਜ਼ੀ ਦੇਖ ਲਈ ਤਾਂ ਟੈਕਸਚਰ ਐਡਜਸਟ ਹੋ ਗਿਆ, ਜੇ ਗਾੜ੍ਹੀ ਹੁੰਦੀ ਥੋੜ੍ਹਾ ਜਿਹਾ ਪਾਣੀ ਪੈ ਜਾਂਦਾ, ਪਰ ਟੈਕਸਚਰ ਠੀਕ ਸੀ, ਪਾਣੀ ਪਾਉਣ ਦੀ ਲੋੜ ਨਹੀਂ ਪਈ ਹੈਗੀ। ਅਤੇ ਘਿਓ ਨਾਲ ਤਿਆਰ ਦੂੰਗੀ। ਜ਼ਿਆਦਾ ਠੰਡਾ ਹੋ ਜਾਂਦਾ ਫਿਰ ਪੋਣੀ ਵਿੱਚੋਂ ਨਾ ਲੰਘਣਾ ਮੁਸ਼ਕਲ ਹੋ ਜਾਂਦਾ, ਲੰਘਦਾ ਨਹੀਂ ਅੱਛੀ ਤਰ੍ਹਾਂ। ਥੋੜ੍ਹਾ ਜਿਹਾ ਗਰਮੀ ਹੋਵੇ ਤਾਂ ਠੀਕ ਰਹਿੰਦਾ। ਬਾਕੀ ਮੈਂ ਸਟੀਲ ਦੇ ਡੱਬਿਆਂ ਵਿੱਚ ਪਾਉਂਦੀ ਹਾਂ, ਗਰਮ ਘਿਓ ਪਾਉਣ ਦਾ ਵੀ ਕੋਈ ਡਰ ਨਹੀਂ ਹੈਗਾ ਵੀ ਇਹ ਨਹੀਂ ਪਲਾਸਟਿਕ ਦੇ ਡੱਬਿਆਂ ਵਾਂਗੂ ਵੀ ਇਕੱਠਾ ਹੋ ਜਾਂਦਾ। ਸਟੀਲ ਦੇ ਡੱਬੇ 'ਚ ਗਰਮ ਗਰਮ ਪਾਉਣਾ ਵੀ ਸੌਖਾ ਰਹਿੰਦਾ। ਅਤੇ ਉਸ ਤੋਂ ਬਾਅਦ ਮੈਂ ਕੀਤਾ ਆਟੇ ਵਾਲੇ ਡਰਮ ਦੇ ਸਾਈਡਸ ਤੋਂ ਸਫਾਈ। ਹਫ਼ਤੇ ਦਸ ਦਿਨਾਂ ਤੋਂ ਨਾ ਇਹ ਵੀ ਕੈਬੀਨਟ ਆਟੇ ਵਾਲਾ ਸਾਫ਼ ਕਰਨਾ ਪੈਂਦਾ, ਕਿਉਂਕਿ ਜਿਵੇਂ ਜਿਵੇਂ ਆਟਾ ਇਹਦੇ ਵਿੱਚੋਂ ਕੱਢਦੇ ਹਾਂ, ਯੂਜ਼ ਕਰਦੇ ਹਾਂ, ਛਾਣਦੇ ਹਾਂ, ਥੋੜ੍ਹਾ ਬਹੁਤ ਆਲੇ ਦੁਆਲੇ ਖਿੰਡਣ ਲੱਗ ਜਾਂਦਾ, ਇਕੱਠਾ ਜਿਹਾ ਹੋਣ ਲੱਗ ਜਾਂਦਾ। ਫਿਰ ਇਹ 'ਤੇ ਵੀ ਕੱਪੜਾ ਮਾਰਨਾ ਹੁੰਦਾ ਟਾਈਮ ਨਾਲ। ਹਰ ਇੱਕ ਚੀਜ਼ ਦੀ ਟਾਈਮ ਤੋਂ ਸਫਾਈ ਬਣੀ ਆ, ਟਾਈਮ ਤੋਂ ਹੀ ਕਰਨੀ ਪੈਂਦੀ ਹੈ। ਬਸ ਜੇ ਟਾਈਮ ਲੰਘ ਜੇ ਸਫਾਈ ਦਾ, ਜ਼ਿਆਦਾ ਸਮਾਂ ਲੰਘ ਜੇ, ਫਿਰ ਥੋੜ੍ਹਾ ਜਿਹਾ ਆਪਾਂ ਨੂੰ ਔਖਾ ਲੱਗਦਾ ਕੰਮ ਕਰਨਾ। ਟਾਈਮ 'ਤੇ ਕਰ ਲਈਏ, ਜਲਦੀ ਵੀ ਹੋ ਜਾਂਦਾ, ਸੌਖਾ ਵੀ ਹੋ ਜਾਂਦਾ। ਇਹ ਸਾਰੇ ਡਰਮ ਦਾ ਆਲਾ ਦੁਆਲਾ, ਡਰੋਰ ਦੇ ਪਿੱਛੋਂ ਸਾਰਾ ਕੱਪੜਾ ਮਾਰ ਕੇ ਸਾਰਾ ਕੀਤਾ ਸਾਫ਼ ਅੱਛੀ ਤਰ੍ਹਾਂ। ਅਤੇ ਫਿਰ ਹੁਣ ਮੈਂ ਆ ਗਈ ਸੀ ਬਾਥਰੂਮ ਵਿੱਚ। ਬਾਥਰੂਮ ਦੀ ਕਰਨੀ ਸੀ ਡੀਪ cleaning ਅੱਜ, ਪਰ ਜਿਵੇਂ ਹੀ ਮੈਂ ਡੀਪ cleaning ਸ਼ੁਰੂ ਕੀਤੀ ਨਾ ਬਾਥਰੂਮ ਦੀ, ਸਾਡੇ ਘਰੇ ਆ ਗਏ ਗੈਸਟ, ਸਾਡੇ ਰਿਸ਼ਤੇਦਾਰ ਆ ਗਏ ਮੇਰੇ ਪੇਕੇ ਸਾਈਡ ਤੋਂ, ਅਤੇ ਫਿਰ ਮੈਨੂੰ ਹੈਲਪਰ ਬੁਲਾਉਣ ਆਈ, ਕਿਉਂਕਿ ਉਹ ਝਾੜੂ ਪੋਚਾ ਕਰ ਰਹੀ ਸੀ। ਉਹ ਮੈਨੂੰ ਬੁਲਾਉਣ ਆਈ, ਕਹਿੰਦੀ ਗਗਨਦੀਪ ਤੁਹਾਡੇ ਰਿਸ਼ਤੇਦਾਰ ਆ ਗਏ। ਹਾਂ, ਮੈਨੂੰ ਪਤਾ ਸੀ ਅੱਜ ਆਉਣਾ, ਪਰ ਮੈਨੂੰ ਇੰਨਾ ਅਰਲੀ ਨਹੀਂ ਪਤਾ ਸੀ ਵੀ ਆਉਣਾ। ਮੈਨੂੰ ਐਂ ਸੀ ਵੀ ਚਲੋ ਦਿਨੇ ਆਉਣ ਆ ਜਾਣਗੇ। ਫਿਰ ਮੈਂ ਬਾਥਰੂਮ ਸਾਫ਼ ਹਾਲੇ ਮੈਂ ਸ਼ੁਰੂ ਹੀ ਕੀਤਾ ਸੀਗਾ, ਪਰ ਮੈਨੂੰ ਜਾਣਾ ਪਿਆ ਛੱਡ ਕੇ। ਫਿਰ ਚਲੋ ਉਹਨਾਂ ਨੇ ਖਾਣਾ ਵਗੈਰਾ ਖਾਧਾ, ਬੈਠੇ ਦੋ ਘੰਟੇ, ਵਧੀਆ ਟਾਈਮ ਸਪੈਂਡ ਕੀਤਾ, ਗੱਲਾਂ ਬਾਤਾਂ ਕੀਤੀਆਂ, ਵਧੀਆ ਲੱਗਦਾ ਕਦੇ ਕਦਾਈ ਕੋਈ ਭੈਣ ਭਾਈ ਟਾਈਮ ਕੱਢ ਕੇ ਆਉਂਦਾ ਤਾਂ ਅੱਛਾ ਲੱਗਦਾ। ਕੰਮ ਧੰਦੇ ਤਾਂ ਆਪਣੇ ਚੱਲਦੇ ਹੀ ਰਹਿੰਦੇ ਨੇ, ਇਹ ਤਾਂ ਖਤਮ ਹੁੰਦੇ ਹੀ ਨਹੀਂ ਗੇ। ਅਤੇ ਹੁਣ ਸੀ ਬਹੁਤ ਲੇਟ ਹੋ ਗਈ ਸੀ ਅੱਜ ਮੈਂ, ਹੈ ਨਾ, ਜਿਵੇਂ ਦੱਸਿਆ ਵੀ ਰਿਸ਼ਤੇਦਾਰ ਆ ਗਏ ਸੀਗੇ, ਚਲੋ ਖਾਣਾ ਵਗੈਰਾ ਖਾਣ ਪੀਣ ਲੱਗ ਗਏ। ਖਾਣਾ 'ਚ ਕੋਈ ਜ਼ਿਆਦਾ ਨਹੀਂ ਸੀ, ਬਸ ਮੈਂ ਤਾਂ ਇਕੱਲੀ ਸਬਜ਼ੀ, ਜੋ ਮੇਰੇ ਕੋਲ ਸਿੰਪਲ ਖਾਣਾ ਹੁੰਦਾ ਮੈਂ ਉਹੀ ਸਰਵ ਕਰਤਾ, ਹੈ ਨਾ, ਕੋਈ ਇਹ ਨਹੀਂ ਸਪੈਸ਼ਲ ਨਾ ਟਾਈਮ ਸੀ ਮੇਰੇ ਕੋਲ ਹਜੇ ਬਣਾਉਣ ਦਾ ਕੁਛ ਵੀ। ਅਤੇ ਸਾਰਾ ਕੰਮ ਹੁਣ ਕਿਚਨ ਦਾ ਖਤਮ ਹੋ ਚੁੱਕਿਆ ਸੀ, ਕਿਚਨ ਮੈਂ ਕਲੀਨ ਕਰਤੀ ਸੀਗੀ, ਕਾਫੀ ਲੇਟ ਹੋ ਗਈ ਸੀ ਅੱਜ ਤਾਂ ਮੈਂ। ਅਤੇ ਹੁਣ ਕਿਚਨ ਦੀ ਨਾ ਮੈਂ ਆਹ ਵਾਲੀ ਗੈਸ ਸਟੋਵ ਦੀ ਪਿਛਲੀ ਵਾਲ ਵਾਲ ਦੇ ਟਾਈਲਸ ਨੇ ਇਹ ਕਲੀਨ ਕਰਨੀਆਂ ਸੀ ਕਲੀਨਰ ਨਾਲ, ਅਤੇ ਜਿਹੜਾ ਕੋਰਨਰ ਵਾਲਾ ਰੈਕ ਆ ਇਹ ਸਾਫ਼ ਕਰਨਾ ਸੀਗਾ। ਰੈਕ ਤੋਂ ਮੈਂ ਅੱਛੀ ਤਰ੍ਹਾਂ ਸਮਾਨ ਸਾਰਾ ਮੈਂ ਕੱਢਤਾ ਅਤੇ ਇਹਨੂੰ ਕੋਲਿਨ ਨਾਲ, ਸੋਰੀ, ਆਹ ਮਿਸਟਰ ਮਸਲ ਕਲੀਨਰ ਨਾਲ ਕਲੀਨ ਕਰ ਲੂੰਗੀ, ਚਾਹ ਕਿ ਚਿਪ ਚਿਪ ਹਟ ਜੇ, ਉਤਰ ਜੇ ਇਹਦੀ। ਇਸ ਤਰ੍ਹਾਂ ਕੁਛ ਸਾਫ਼ ਸਫਾਈ ਇਹ ਕਰੂੰਗੀ। ਉਹ ਰੋਜ਼ ਡੇਲੀ ਰੂਟੀਨ 'ਚ ਇਹ ਕੋਰਨਰ ਮੇਰੇ ਤੋਂ ਨਹੀਂ ਸਾਫ਼ ਹੁੰਦਾ, ਹਫ਼ਤੇ ਦਸ ਦਿਨਾਂ ਤੋਂ ਕਰਦੀ ਹੁੰਦੀ, ਜਦੋਂ ਮਿੱਟੀ ਉੱਪਰ ਕਾਫੀ ਚੜ੍ਹ ਜਾਂਦੀ ਹੈ ਨਾ, ਫਿਰ ਐਂ ਹੁੰਦਾ ਵੀ ਹਾਂ ਸਾਫ਼ ਕਰਦਾ। ਇਸ ਤਰ੍ਹਾਂ ਕੁਛ ਹੁੰਦਾ, ਹਰ ਇੱਕ ਚੀਜ਼ 'ਤੇ ਰੋਜ਼ ਰੋਜ਼ ਕੱਪੜਾ ਨਹੀਂ ਵੱਜਦਾ ਹੈਗਾ। ਇਹ ਟਾਈਲਸ 'ਤੇ ਵੀ ਮੈਂ ਕਲੀਨਰ ਛਿੜਕਤਾ ਅਤੇ ਇਹ 'ਤੇ ਵੀ ਹੁਣ ਕੱਪੜਾ ਮਾਰਦਾ ਨਹੀਂ, ਫਿਰ ਨਾ ਚਿਪਚਿਪਾਹਟ ਉਤਰ ਜਾਂਦੀ ਆ। ਉਹ ਰੂਟੀਨ 'ਚ ਆਪਾਂ ਨੋਰਮਲ ਗਿੱਲਾ ਕੱਪੜਾ ਮਾਰ ਦਿੰਦੇ ਹਾਂ, ਪਰ ਜਿਹੜਾ ਆਪਾਂ ਕਲੀਨਰ ਲਗਾ ਕੇ ਸਾਫ਼ ਕਰਦੇ ਨਾ, ਉਹ ਨਾ ਚਿਪਚਿਪਾਹਟ ਜਿਹੀ ਨਹੀਂ ਰਹਿੰਦੀ ਹੈਗੀ, ਵਧੀਆ ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ, ਚਮਕ ਜਿਹੀ ਆ ਜਾਂਦੀ ਹੈ। ਬਸ ਇਸ ਤਰ੍ਹਾਂ ਕੁਛ ਮੈਂ ਹਫ਼ਤੇ ਦਸ ਦਿਨਾਂ ਤੋਂ ਕਲੀਨਰ ਇੱਥੇ ਮਾਰਦਾ ਨਹੀਂ ਹੁੰਦੀ ਹਾਂ ਅਤੇ ਟਾਈਲਸ ਪਿੱਛੋਂ ਸਾਫ਼ ਰਹਿੰਦੇ ਨੇ। ਉਹ ਤਾਂ ਚਲੋ ਗਿੱਲਾ ਕੱਪੜਾ ਨਾਲ ਦੀ ਨਾਲ ਵੱਜ ਜਾਂਦਾ, ਜਦੋਂ ਕੋਈ ਸਬਜ਼ੀ ਦਾ ਜਾਂ ਕੁਛ ਵੀ ਆਪਾਂ ਕੁਕਿੰਗ ਕਰਦੇ ਹਾਂ, ਕੋਈ ਛਿੱਟੇ ਪੈਂਦੇ ਨੇ, ਸਾਫ਼ ਨਾਲ ਦੀ ਨਾਲ ਹੋ ਜਾਂਦੇ ਨੇਗੇ। ਅਤੇ ਕੋਰਨਰ ਵੀ ਰੋਜ਼ ਰੋਜ਼ ਨਹੀਂ ਸਾਫ਼ ਹੁੰਦਾ, ਫਿਰ ਇਹਨੂੰ ਵੀ ਮੈਂ ਜਿਸ ਦਿਨ ਬਸ ਟਾਈਮ ਲੱਗਦਾ ਹਫ਼ਤੇ ਦਸ ਦਿਨਾਂ ਤੋਂ ਸਾਫ਼ ਕਰ ਦਿੰਦੀ। ਕਈ ਵਾਰ ਦੋ ਹਫ਼ਤੇ ਵੀ ਲੰਘ ਜਾਂਦੇ ਨੇ, ਕਈ ਵਾਰ ਦਸ ਦਿਨਾਂ ਤੋਂ ਵੀ ਕਰ ਦਈਦਾ, ਡਿਪੈਂਡ ਕਰਦਾ ਟਾਈਮ 'ਤੇ। ਕਈ ਵਾਰ ਘੋਲ ਵੀ ਹੋ ਜਾਂਦੀ ਹੈ। ਵੈਸੇ ਤਾਂ ਮੈਂ ਸੋਚਿਆ ਸੀ ਇਹਨੂੰ ਮੈਂ ਰਾਤ ਨੂੰ ਸਾਫ਼ ਕਰਨਾ ਸੀ, ਪਿਛਲੀ ਰਾਤ ਵੀ ਉਹ ਸਾਰਾ ਕੰਮ ਕਿਚਨ ਦਾ ਖਤਮ ਹੋ ਗਿਆ ਸਾਫ਼ ਕਰੂੰਗੀ, ਪਰ ਫਿਰ ਐਂ ਹੁੰਦਾ ਵੀ ਹਾਏ ਇੰਨੀ ਗਰਮੀ ਹੈ, ਚਲੋ ਜੀ ਹੁਣ ਥੱਕ ਗਏ, ਛੱਡੋ ਪਰੇ, ਨਹਾ ਧੋ ਕੇ ਏਸੀ 'ਚ ਬਹਿੰਦੇ ਹੁਣ ਤਾਂ। ਉਦੋਂ ਵੀ ਬਸ ਮੈਂ ਘੋਲ ਕਰ ਲਈ, ਫਿਰ ਮੈਂ ਕਿਹਾ ਚਲੋ ਹੁਣ ਤਾਂ ਕਰਨਾ ਹੀ ਪਊਗਾ। ਕਿੰਨਾ ਕੁ ਟਾਈਮ ਆਪਾਂ ਘੋਲ ਕਰਾਂਗੇ, ਹੈ ਨਾ, ਕਿੰਨਾ ਕੁ ਟਾਈਮ ਕਿਸੇ ਚੀਜ਼ ਨੂੰ ਅਣਦੇਖਿਆ ਕਰ ਸਕਦੇ ਆਂਗੇ। ਪਿੱਛੇ ਮੈਂ ਬੈਕ ਸਾਈਡ 'ਤੇ ਜੋਤ ਵਾਲਾ ਘਿਓ ਰੱਖਦਾ ਨਹੀਂ ਹੁੰਦੀ ਹਾਂ, ਅਤੇ ਫਿਰ ਜੂਠੇ ਹੱਥ ਨਹੀਂ ਲੱਗਦੇ ਹੈਗੇ। ਅਤੇ ਫਿਰ ਕੈਬੀਨੇਟਸ ਤੋਂ ਵੀ ਵਾਰੀ ਵਾਰੀ ਹਰ ਰੋਜ਼ ਜਿਹੜੀ ਚੀਜ਼ ਯੂਜ਼ ਕਰਨੀ ਆ ਉਹ ਵੀ ਕੱਢਣੀ ਫਿਰ ਔਖੀ ਲੱਗਦੀ, ਫਿਰ ਪਿੱਛੇ ਰੱਖਦਾ ਨਹੀਂ ਹੁੰਦੀ ਹਾਂ। ਬਾਕੀ ਸਮਾਨ ਸਾਰਾ ਸੇਮ ਉਹੀ ਰੱਖ ਦੂੰਗੀ, ਸਮਾਨ 'ਚ ਕੋਈ ਇੰਨੀ ਜ਼ਿਆਦਾ ਆਪਾਂ ਚੇਂਜਿਸ ਨਹੀਂ ਕਰ ਸਕਦੇ ਹੁੰਦੇ, ਉਹੀ ਸਮਾਨ ਹੁੰਦਾ ਘਰ 'ਚ, ਬਸ ਇੱਧਰੋਂ ਉੱਧਰ, ਇੱਧਰੋਂ ਉੱਧਰ, ਥੋੜ੍ਹਾ ਜਿਹਾ ਸ਼ਫਲ ਕਰੀ ਚੱਲੋ, ਬਸ ਇੰਨੇ ਕੁ ਨਾਲ ਐਂ ਹੁੰਦਾ ਵੀ ਹਾਂ ਆਪਣੀ ਸੈਟਿੰਗ ਹਲਕੀ ਫੁਲਕੀ ਜਿਹੀ ਆਪਾਂ ਚੇਂਜ ਹੋ ਗਈ, ਆਪ ਨੂੰ ਅੱਛਾ ਲੱਗਦਾ, ਬਸ ਇਹੀ ਆ। ਜਿਹੜੀਆਂ ਚੀਜ਼ਾਂ ਜ਼ਿਆਦਾ ਯੂਜ਼ ਹੁੰਦੇ ਨੇ, ਰੋਜ਼ ਵਾਂਗੂ ਯੂਜ਼ ਹੁੰਦੀਆਂ ਨੇ, ਉਹਨੂੰ ਅੱਗੇ ਰੱਖ ਲਓ, ਥੋੜ੍ਹਾ ਆਪਾਂ ਨੂੰ ਸੌਖਾ ਰਹਿੰਦਾ। ਜਿਹੜੇ ਕਦੇ ਕਦੇ ਯੂਜ਼ ਹੁੰਦੇ ਨੇ ਪਿੱਛੇ ਰੱਖ ਲਓ ਜਾਂ ਅੰਡਰ ਕੈਬਨਿਟ 'ਚ ਰੱਖ ਲਓ, ਬਸ ਇਹੀ ਹੁੰਦਾ ਆਪਣੇ ਭੈਣਾਂ ਦਾ ਰੂਟੀਨ ਸਭ ਦਾ ਇਹੀ ਹੁੰਦਾ। ਲੂਣਦਾਨੀ 'ਤੇ ਕੱਪੜਾ ਮਾਰਤਾ, ਅੱਛੀ ਤਰ੍ਹਾਂ ਸਾਫ਼ ਹੋ ਗਈ।
ਬਾਕੀ ਜਿਹੜੇ ਡੱਬੇ ਪਏ ਸੀ ਇੱਥੇ ਪਏ ਸੀ ਛੋਟੇ ਛੋਟੇ ਵਰਤਮਾਨ ਜਿਹੇ, ਇਹਨਾਂ 'ਤੇ ਕੱਪੜਾ ਮਾਰ ਕੇ ਰੱਖਦਾ ਹੁਣ ਹਰ ਇੱਕ ਚੀਜ਼ 'ਤੇ ਬਾਹਰ ਡਸਟ ਪੈਂਦੀ ਹੈ। ਬਸ ਇਹ ਕੁਛ ਸੈਟਿੰਗ ਦੁਬਾਰੇ ਕਰਤੀ ਸਾਫ਼ ਸਫਾਈ ਕਰਕੇ। ਅਤੇ ਕਿਚਨ ਸਾਰੀ ਮੇਰੀ ਆਲਮੋਸਟ ਕਲੀਨ ਸੀ। ਕਿਚਨ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਸਫਾਈ ਕਰਨ ਲੱਗੀ ਹਾਂ। ਅਤੇ ਉਸ ਤੋਂ ਬਾਅਦ ਜਿਹੜੇ ਕੋਈ ਭਾਂਡੇ ਥੋੜ੍ਹੇ ਬਹੁਤ ਬਾਹਰ ਨਿਕਲੇ ਸੀਗੇ, ਉਹ ਮੈਂ ਡਿਨਰ ਸੈੱਟ ਦੇ ਕੋਈ ਬਾਊਲਸ, ਪਲੇਟਸ, ਉਹ ਮੈਂ ਅੰਦਰ ਰੱਖ ਦਿੰਦੀ ਹਾਂ। ਸਾਫ਼ ਕਰਕੇ ਅੱਛੀ ਤਰ੍ਹਾਂ ਡਰਾਈ ਕਰਕੇ ਮੈਂ ਟੇਬਲ 'ਤੇ ਰੱਖ ਗਈ ਸੀ। ਫਿਰ ਮੈਂ ਕਿਹਾ ਚਲੋ ਲੱਗਦੇ ਹੱਥ ਇਹ ਵੀ ਅੰਦਰ ਰੱਖਦਾ, ਮੇਰਾ ਕੰਮ ਖਤਮ ਹੋਊਗਾ। ਇਸ ਤਰ੍ਹਾਂ ਕੁਛ ਭੱਜੇ ਦੌੜੇ ਵਾਲਾ ਰੂਟੀਨ ਹੁੰਦਾ ਵੀ ਜਿੰਨੇ ਆਪਣੇ ਕੰਮ ਖਿਲਰੇ ਪਏ ਹੁੰਦੇ ਨੇ, ਜੋ ਆਪਾਂ ਨੂੰ ਦਿਖਦਾ ਵੀ ਆਹ ਵੀ ਮੇਰਾ ਕੰਮ, ਆਹ ਵੀ ਕੰਮ ਆ, ਕੋਸ਼ਿਸ਼ ਹੁੰਦੀ ਹੈ ਕਿ ਸਾਰਾ ਇੱਕ ਵਾਰ ਚਲੋ ਇੱਕ ਵਾਰ ਨਿਬੇੜ ਦਈਏ। ਕੰਮ ਤਾਂ ਵੈਸੇ ਖਤਮ ਹੁੰਦੇ ਹੀ ਨਹੀਂ, ਚੱਲਦੇ ਹੀ ਰਹਿੰਦੇ ਨੇ। ਐਂ ਹੁੰਦਾ ਫਿਰ ਚਲੋ ਨਹਾ ਧੋ ਕੇ ਰੈਸਟ ਕਰਾਂਗੇ। ਅਤੇ ਰਹਿ ਗਿਆ ਸੀ ਹੁਣ ਮੇਰਾ ਇਕੱਲਾ ਵਾਸ਼ ਬੇਸਿਨ ਲੌਬੀ ਦਾ ਕਲੀਨ ਕਰਨ ਵਾਲਾ, ਕਿਉਂਕਿ ਸਵੇਰੇ ਮੈਂ ਲੌਬੀ 'ਚ ਮੈਂ ਡਸਟਿੰਗ ਤਾਂ ਕਰਤੀ, ਪਰ ਮੈਨੂੰ ਆਏਂ ਸੀ ਵੀ ਚਲੋ ਮੈਂ ਵਾਸ਼ ਬੇਸਿਨ ਨਾ ਜਦੋਂ ਖਾਣਾ ਵਗੈਰਾ ਖਾ ਲਿਆ ਸਾਹਮਣੇ ਲਾਸਟ 'ਤੇ ਹੀ ਕਰੂੰਗੀ। ਇਹ ਰਹਿ ਗਿਆ ਸਾਫ਼ ਕਰਨ ਵਾਲਾ, ਤਾਂ ਬਸ ਹੁਣ ਇਹ ਮੈਂ ਕਿਹਾ ਇਹ ਵੀ ਸਾਫ਼ ਕਰਦਾ, ਇਹਨੂੰ ਵੀ ਨਾ ਮੈਂ ਛੱਡਾਂ। ਫਿਰ ਇੱਕ ਚੀਜ਼ ਛੱਡਣੀ ਔਖੀ ਹੋ ਜਾਂਦੀ, ਆਪਾਂ ਸਾਰਾ ਇੰਨਾ ਕੰਮ ਕਰ ਲਿਆ ਨਾ, ਇੱਕ ਚੀਜ਼ ਪਿੱਛੇ ਮੈਨੂੰ ਨਹੀਂ ਲੱਗਦਾ ਫਿਰ ਆਪਾਂ ਨੂੰ ਉਹ ਛੱਡਣੀ ਚਾਹੀਦੀ। ਜਿੱਥੇ ਆਪਾਂ ਇੰਨਾ ਕੰਮ ਕਰ ਲਿਆ, ਥੋੜ੍ਹਾ ਜਿਹਾ ਟਾਈਮ ਹੋਰ ਲਗਾ ਕੇ ਉਹ ਵੀ ਸਾਫ਼ ਕਰ ਦਿਉ। ਅਤੇ ਹੁਣ ਆਲਮੋਸਟ ਟਾਈਮ ਹੋ ਚੁੱਕਿਆ ਸੀਗਾ ਦਸ ਵੱਜ ਕੇ ਚਾਲੀ ਮਿੰਟਾਂ ਦਾ, ਪੌਣੇ ਗਿਆਰਾਂ ਦਾ ਟਾਈਮ ਹੋ ਰਿਹਾ। ਸਾਡੀ ਨਾ ਛੋਟੀ ਵਾਲੀ ਸੂਈ ਥੋੜ੍ਹੀ ਜਿਹੀ ਪਿੱਛੇ ਹੀ ਦਿਖਾਉਂਦੀ ਹੁੰਦੀ ਐ, ਐਂ ਲੱਗੂ ਜਿਵੇਂ ਦਸ ਵੱਜ ਕੇ ਪੌਣੇ ਗਿਆਰਾਂ ਦਾ ਟਾਈਮ ਸੀਗਾ। ਅਤੇ ਪੂਰੀ ਲੌਬੀ ਵਗੈਰਾ ਸਭ ਕਲੀਨ ਸੀ, ਬਿਲਕੁਲ ਆਲ ਨੀਟ ਐਂਡ ਟਾਈਡੀ ਸੀ ਸਭ ਕੁਛ, ਸਾਰਾ ਘਰ। ਫਿਰ ਬਹੁਤ ਵਧੀਆ ਲੱਗਦਾ ਹਰ ਇੱਕ ਚੀਜ਼ ਸਾਫ਼ ਹੋਵੇ, ਆਪੋ ਆਪਦੀ ਜਗ੍ਹਾ 'ਤੇ ਹੋਵੇ, ਕਿਚਨ ਬਿਲਕੁਲ ਸਾਫ਼ ਸੁਥਰੀ। ਕਦੇ ਕਦੇ ਹੁੰਦਾ ਇਹ ਜਿਹਾ ਐਂ ਵੀ ਸਾਰਾ ਘਰ ਸਾਫ਼ ਆ, ਨਹੀਂ ਤਾਂ ਬਸ ਪਤਾ ਹੀ ਆਪਾਂ ਨੂੰ ਘਰਾਂ 'ਚ ਨਾ ਕੀ ਹੁੰਦਾ ਗਾ। ਐਂ ਕਦੇ ਕਦੇ ਇਹ ਸੀਨ ਹੁੰਦਾ ਵੀ ਆਪ ਅੱਜ ਆਪਾਂ ਬਹੁਤ ਸਾਰੀ ਡਸਟਿੰਗ ਕੀਤੀ ਅਤੇ ਫਿਰ ਉਸ ਦਿਨ ਆਪਾਂ ਨੂੰ ਸਾਰਾ ਘਰ ਸਾਫ਼ ਸੁਥਰਾ ਲੱਗਦਾ।
ਟਾਈਮ ਹੋ ਰਿਹਾ ਹੁਣ ਬਾਰਾਂ ਵਜੇ ਦਾ ਤੇ ਦਵਿੰਦਰ ਕਹਿੰਦੇ ਚਾਹ ਕਰ ਲੈ। ਘਰੇ ਦਵਿੰਦਰ ਤੇ ਮੈਂ ਰੱਖੀ ਹੈ ਚਾਹ, ਅੱਜ ਮੈਂ ਵੀ ਚਾਹ ਹੀ ਪੀਊਂਗੀ, ਬਹੁਤ ਥਕਾਵਟ ਹੋ ਗਈ ਮੈਨੂੰ ਵੀ। ਚਾਹ ਹੀ ਮੈਂ ਪੀਂਦੀ ਹਾਂ, ਚਾਹ ਦਵਿੰਦਰ ਵਾਸਤੇ ਕਰ ਰਹੀ ਹਾਂ ਤੇ ਦੋਨੇ ਜਣੇ ਪੀਵਾਂਗੇ ਹੁਣ ਚਾਹ। ਸ਼ੱਕਰ ਪਾਉਣੀ ਆ, ਮੈਂ ਵੀ ਮਿੱਠੀ ਪੀਊਂਗਾ, ਸ਼ੱਕਰ ਪਾ ਕੇ ਦੇਖਦੀ ਹਾਂ, ਚੰਗੀ ਤਾਂ ਲੱਗਦੀ ਨਹੀਂ ਪਰ ਦੇਖਦੇ। ਫਿਰ ਦਵਿੰਦਰ ਕਹਿੰਦੇ ਨੇ ਮੇਰੀ ਚਾਹ ਚੀਨੀ ਨਾ ਪਾਇਆ ਕਰ, ਗੁੜ ਸ਼ੱਕਰ ਪਾ ਲਿਆ ਕਰ। Let's see ਕਿਹੋ ਜਿਹਾ ਟੇਸਟ ਬਣਦਾ ਸ਼ੱਕਰ ਨਾਲ। ਬਸ ਅੱਗੇ ਮੈਂ ਬਾਰਾਂ ਵਜੇ ਫਰੂਟ ਖਾਂਦੀ ਹੁੰਦੀ, ਬਾਰਾਂ ਵਜੇ ਨਹੀਂ ਗਿਆਰਾਂ, ਸਾਢੇ ਗਿਆਰਾਂ ਵਜੇ। ਅੱਜ ਫਰੂਟ ਦਾ ਕੋਈ ਟਾਈਮ ਨਹੀਂ ਸੀ, ਬ੍ਰੇਕਫਾਸਟ ਹੀ ਬਹੁਤ ਲੇਟ ਹੋ ਗਿਆ। ਅੱਜ ਬਾਰਾਂ ਵਜੇ ਵਾਲੀ ਚਾਹ, ਬਾਰਾਂ ਵਜੇ ਵਾਲੀ ਚਾਹ ਕਰਕੇ ਦੇਖਦੇ ਹਾਂ। ਉਹ ਮੈਂ ਪੀਂਦੀ ਨਹੀਂ ਹੁੰਦੀ ਇਸ ਟਾਈਮ, ਬਹੁਤ ਘੱਟ ਪੀਂਦੀ ਹਾਂ, ਬਹੁਤ ਘੱਟ। ਕਦੇ ਦਵਿੰਦਰ ਆਉਣ ਬਾਹਰੋਂ ਕਰਾ ਲੈਣ ਬਿਲਕੁਲ ਅੱਧਾ ਕੱਪ। ਅੱਜ ਨਾ ਤਾਂ ਕੰਮ ਲੇਟ ਵੀ ਹੋ ਗਿਆ, ਜ਼ਿਆਦਾ ਵੀ ਹੋ ਗਿਆ, ਸਰੀਰ ਨੂੰ ਥਕਾਵਟ ਇੰਨੀ ਹੋਈ ਪਈ ਹੈ, ਫਿਰ ਅੱਜ ਚਾਹ ਨੂੰ ਜੀਅ ਕਰ ਰਿਹਾ ਵੀ ਚਾਹ ਹੀ ਮੈਂ ਪੀ ਲਾਂ। ਜੇ ਦਵਿੰਦਰ ਨਾ ਕਰਾਉਂਦੇ ਫਿਰ ਮੈਂ ਨਾ ਪੀਂਦੀ, ਫਿਰ ਨਹੀਂ ਮੈਂ ਪੀਣੀ ਸੀ। ਇਕੱਲੀ ਵਾਸਤੇ ਮੈਨੂੰ ਇੰਨਾ ਨਹੀਂ ਹੁੰਦਾ, ਪਰ ਸ਼ਾਮ ਵਾਲੀ ਚਾਹ ਕਰਦੀ ਹੁੰਦੀ ਮੈਂ। ਇਸ ਟਾਈਮ ਤਾਂ ਮੈਂ ਆਪਣੇ ਵਾਸਤੇ ਸਪੈਸ਼ਲ ਨਹੀਂ ਕਰੀ ਕਦੇ ਵੀ। ਚਾਹ ਪੀ ਲਈ। ਚਾਹ ਚਾਹ ਬਾਰਾਂ ਵਾਲੀ ਚਾਹ ਬੜੀ ਅਜੀਬ ਜਿਹੀ ਲੱਗਦੀ ਹੈ, ਗਿਆਰਾਂ ਵਾਲੀ ਚਾਹ, ਬਾਰਾਂ ਵਾਲੀ ਚਾਹ।
ਅਤੇ ਹੁਣ ਸੀ ਟਾਈਮ ਸ਼ਾਮ ਦਾ, ਚਾਰ ਵਜੇ ਦਾ ਟਾਈਮ ਸੀ। ਚਾਹ ਵਗੈਰਾ ਪੀਣ ਤੋਂ ਬਾਅਦ ਮੈਂ ਪਾ ਰਹੀ ਸੀ ਕੱਪੜੇ ਸੁੱਕਣੇ। ਕੱਪੜੇ ਮੈਂ ਦੁਪਹਿਰੇ ਸ ਫੁੱਲੀ ਮਸ਼ੀਨ 'ਚ ਲੋਡ ਕਰਤੇ ਸੀ, ਕੱਪੜੇ ਕਾਫੀ ਸੀ। ਸਵੇਰੇ ਤਾਂ ਮੈਨੂੰ ਆਏਂ ਸੀ ਮੈਂ ਕੱਪੜੇ ਧੋਂਦੀ ਨਹੀਂ ਹੈਗੀ, ਵੀ ਅੱਜ ਕੱਪੜੇ ਨਹੀਂ ਧੋਣੇ ਹੈਗੇ, ਪਰ ਕੱਪੜੇ ਹੋ ਇੰਨੇ ਗਏ ਕਿ ਧੋਣੇ ਪੈਂਦੇ ਨੇ। ਕਈ ਵਾਰ ਮੈਂ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਵੀ ਧੋਂਦੀ ਹਾਂ, ਕਦੇ ਇੱਕ ਦਿਨ ਛੱਡ ਵੀ ਦਿੰਦੀ ਹਾਂ। ਗਰਮੀ ਕਰਕੇ ਨਾ ਕੱਪੜੇ ਹੋ ਜ਼ਿਆਦਾ ਜਾਂਦੇ ਨੇ, ਸਵੇਰੇ ਸ਼ਾਮ ਉਤਰਦੇ ਨੇ, ਦੋ ਦੋ ਵਾਰ ਤਾਂ ਆਪਾਂ ਚੇਂਜ ਕਰਦੇ ਹੀ ਹਾਂ, ਕਈ ਵਾਰ ਤਿੰਨ ਵਾਰ ਵੀ ਹੋ ਜਾਂਦੇ ਨੇ। ਦਵਿੰਦਰ ਦਵਿੰਦਰ ਆਉਂਦੇ ਨੇ ਬਾਹਰੋਂ ਜਾਂ ਬੇਟੇ ਨੇ ਕਰ ਲਏ, ਤਿੰਨ ਤਿੰਨ ਵਾਰ ਵੀ ਹੋ ਜਾਂਦੇ ਨੇ ਕਈ ਵਾਰ। ਫਿਰ ਕੱਪੜੇ ਇੰਨੇ ਜ਼ਿਆਦਾ ਹੋ ਜਾਂਦੇ, ਫਿਰ ਪਸੀਨੇ ਵਾਲੇ ਮੁਸ਼ਕਿਲ ਜਿਹੇ ਕੱਪੜੇ ਦੁਬਾਰਾ ਕਿੱਥੇ ਪਾਉਣ ਨੂੰ ਜੀਅ ਕਰਦਾ। ਚਾਹੇ ਤੁਸੀਂ ਦੋ ਘੰਟੇ ਪਾ ਲਓ, ਜਦੋਂ ਪਸੀਨੇ ਨਾਲ ਬਿਲਕੁਲ ਭਿੱਜ ਕੇ ਫਿਰ ਨਹੀਂ ਦੁਬਾਰਾ ਪਾਉਣ ਨੂੰ ਜੀਅ ਕਰਦਾ। ਅਤੇ ਇਸ ਤਰ੍ਹਾਂ ਕੁਛ ਸੀ। ਫਿਰ ਮੈਂ ਕਿਹਾ ਚਲੋ ਕੱਪੜੇ ਵੀ ਧੋ ਤਾਂ ਨਹੀਂ, ਸਵੇਰੇ ਫਿਰ ਉਹ ਮੇਰੇ 'ਤੇ ਬਰਡਨ ਆ। ਖੇਚਲ ਤਾਂ ਕੋਈ ਹੁੰਦੀ ਨਹੀਂ ਕੱਪੜੇ ਧੋਣ 'ਤੇ, ਫੁੱਲੀ ਮਸ਼ੀਨ ਤਾਂ ਬਿਲਕੁਲ ਖੇਚਲ ਨਹੀਂ ਕੋਈ। ਤੁਸੀਂ ਕੱਪੜੇ ਪਾਉਣੇ ਹੁੰਦੇ ਨੇ, ਧੋਤੇ ਕੇ ਕੱਢ ਕੇ ਸੁੱਕਣੇ ਪਾ ਦਿਓ, ਬਸ ਇੰਨੀ ਕੁ ਖੇਚਲ ਹੁੰਦੀ ਆ। ਅਤੇ ਫਿਰ ਮੈਂ ਕਿਹਾ ਚਲੋ ਸਵੇਰ 'ਤੇ ਨਹੀਂ ਮੈਂ ਕੰਮ ਛੱਡਦੀ, ਹੁਣੀ ਕਰ ਦਿੰਦੀ ਹਾਂ। ਮੌਸਮ ਗਰਮੀ ਵਾਲਾ ਹੀ ਸੀ, ਸੁੱਕ ਹੀ ਗਏ ਸੀ ਆਲਮੋਸਟ ਕੱਪੜੇ ਸਾਰੇ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਮੈਂ ਬਣਾ ਲਈ ਸੀ ਕੱਦੂ ਦੀ ਸਬਜ਼ੀ। ਕਾਫੀ ਦਿਨਾਂ ਬਾਅਦ ਕੱਦੂ ਬਣਾਇਆ ਅੱਜ। ਸਬਜ਼ੀਆਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ। ਇਹ ਵੀ ਹੈਲਪਰ ਨੇ ਨਾ ਸਬਜ਼ੀ ਲਿਆ ਕੇ ਦਿੱਤੀ ਆ, ਪਿੰਡ ਕੋਈ ਵੇਚਦਾ ਸੀ ਕੱਦੂ। ਅਤੇ ਇਹ ਮੈਂ ਅਰਬੀ ਕੱਟ ਕੇ ਰੱਖਤੀ ਸਵੇਰ ਲਈ, ਸਵੇਰੇ ਬਣ ਜੂਗੀ। ਸਵੇਰੇ ਫਿਰ ਸਬਜ਼ੀ ਕੱਟਣ 'ਤੇ ਬਹੁਤ ਟਾਈਮ ਜਾਂਦਾ, ਕੱਟ ਕੇ ਪਹਿਲਾਂ ਹੀ ਰੱਖ ਦਿਓ ਡੱਬੇ ਵਿੱਚ ਪਾ ਕੇ, ਫਿਰ ਚਲੋ ਸਵੇਰੇ ਆਪਦੇ ਕੱਢ ਕੇ ਤੁਸੀਂ ਬਣਾ ਲਓ, ਕੰਮ ਸੌਖਾ ਹੋ ਜਾਂਦਾ।
ਟਾਈਮ ਹੋ ਰਿਹਾ ਹੁਣ ਪੌਣੇ ਸੱਤ ਦਾ। ਮੈਂ ਹਟੀ ਕੱਪੜੇ ਪ੍ਰੈਸ ਕਰਕੇ, ਪ੍ਰੈਸ ਵੀ ਗਰਮ ਹਜੇ ਇੱਥੇ ਪਈ, ਮੈਂ ਚੱਕਦੀ ਹਾਂ। ਕੱਪੜੇ ਵੀ ਬੈੱਡ 'ਤੇ ਪਏ ਨੇ, ਵੀ ਚੱਕ ਕੇ ਅਲਮਾਰੀਆਂ ਵਿੱਚ ਰੱਖਦੀ ਹਾਂ। ਤੈਅ ਵਾਲੇ ਕਰੇ ਪਏ ਨੇ ਬੈੱਡ 'ਤੇ, ਤੈਅ ਕਰੇ ਪਏ ਨੇ, ਇਹ ਵੀ ਅਲਮਾਰੀਆਂ ਵਿੱਚ ਰੱਖਦੇ। ਮੈਨੂੰ ਐਂ ਸੀ ਕੱਪੜੇ ਪ੍ਰੈਸ ਕਰਦੇ, ਫਿਰ ਮੈਂ ਇਕੱਠੇ ਸਾਂਭੂਗੀ। ਤੈਅ ਤੈਅ ਵਾਲੇ ਤੈਅ ਕਰਕੇ ਰੱਖੇ ਪਏ ਨੇ ਬੈੱਡ 'ਤੇ, ਫਿਰ ਮੈਂ ਚੱਕ ਕੇ ਰੱਖਦੀ ਅਲਮਾਰੀਆਂ ਵਿੱਚ। ਕੱਪੜਿਆਂ ਦਾ ਕੰਮ ਹੋ ਗਿਆ ਖਤਮ। ਸਵੇਰੇ ਮੈਨੂੰ ਐਂ ਸੀ ਧੋਂਦੀ ਨਹੀਂ, ਪਰ ਕੱਪੜੇ ਇੰਨੇ ਹੋ ਜਾਂਦੇ ਨੇ ਗਰਮੀ ਵਿੱਚ। ਤੇ ਹੁਣ ਮੈਂ ਜਾਂਦੀ ਹਾਂ ਕਿਚਨ ਵਿੱਚ। ਕਿਚਨ ਵਿੱਚ ਜਾ ਕੇ ਗੁੰਨਦੀ ਹਾਂ ਆਟਾ। ਸਬਜ਼ੀ ਤਾਂ ਬਣੀ ਪਈ ਹੈ, ਕੱਲ੍ਹ ਸਵੇਰ ਲਈ ਮੈਂ ਸਬਜ਼ੀ ਕੱਟ ਕੇ ਰੱਖਤੀ, ਬਸ ਆਟਾ ਗੁੰਨਣਾ। ਤੇ ਅੱਜ ਵਾਕ ਨਹੀਂ ਮੈਂ ਕਰੀ, ਜੇ ਵਾਕ ਕਰਦੀ ਫਿਰ ਕੱਪੜੇ ਨਹੀਂ ਪ੍ਰੈਸ ਹੋਣੇ ਸੀ, ਤੈਅ ਵਾਲੇ ਤੈਅ ਨਹੀਂ ਹੋਣੇ ਸੀ, ਫਿਰ ਮੈਂ ਥੱਕ ਜਾਣਾ ਸੀਗਾ। ਤੇ ਵੈਸੇ ਵੀ ਸਵੇਰ ਵਾਲੀ ਥਕਾਵਟ ਮੈਨੂੰ ਥੋੜ੍ਹੀ ਜ਼ਿਆਦਾ ਹੋਈ ਪਈ ਅੱਜ, ਉਸ ਕਰਕੇ ਮੈਂ ਕਿਹਾ ਚਲੋ ਇੱਕ ਦਿਨ ਰੈਸਟ ਕਰ ਲੈਂਦੇ ਹਾਂ। ਗਰਮੀ ਵੀ ਬਹੁਤ ਹੀ ਜ਼ਿਆਦਾ ਗਰਮੀ ਆ। ਤੇ ਫਿਰ ਮੈਂ ਕਿਹਾ ਚਲੋ ਕੱਪੜੇ ਵਗੈਰਾ ਸਾਂਭ ਲੈਂਦੀ ਹਾਂ, ਥੋੜ੍ਹਾ ਜਿਹਾ ਆਪਦੀ ਬੋਡੀ ਨੂੰ ਵੀ ਰੈਸਟ ਮਿਲ ਜੂ, ਕੰਮ ਜ਼ਿਆਦਾ ਸੀ ਅੱਜ, ਹੈ ਨਾ। ਤੇ ਰਾਤ ਨੂੰ ਮੈਂ ਸੋਚ ਰਹੀ ਹਾਂ ਫਰਿੱਜ ਸਾਫ਼ ਕਰ ਲਾਂ। ਫਰਿੱਜ ਅੰਦਰੋਂ ਵੀ ਸਾਫ਼ ਕਰਨ ਵਾਲਾ ਪਿਆ ਤੇ ਬਾਹਰੋਂ ਵੀ ਸਾਫ਼ ਕਰਨ ਵਾਲਾ ਪਿਆ, ਬਹੁਤ ਗੰਦਾ ਪਿਆ ਅੰਦਰੋਂ ਫਰਿੱਜ। ਤੇ ਮੈਂ ਦੇਖੂੰਗੀ ਰਾਤ ਨੂੰ ਜਦੋਂ ਕਿਚਨ ਦਾ ਕੰਮ ਖਤਮ ਹੋ ਗਿਆ, ਜੇ ਮੇਰੇ 'ਚ ਹਿੰਮਤ ਰਹੀ ਤਾਂ ਮੈਂ ਫਰਿੱਜ ਸਾਫ਼ ਕਰ ਲੂੰਗੀ। ਤੇ ਫਿਰ ਇਹ ਹੁੰਦਾ ਕਿ ਫਰਿੱਜ ਖੋਲਾਂਗੇ, ਕੂਲਿੰਗ ਨਿਕਲੂਗੀ, ਤੇ ਰਾਤ ਨੂੰ ਚਲੋ ਫਿਰ ਆਪਾਂ ਫਰਿੱਜ ਦੀ ਆਪਾਂ ਨੂੰ ਲੋੜ ਨਹੀਂ, ਹਮ ਬੰਦ ਕਰਕੇ ਆਪਾਂ ਰੱਖ ਦੇਣਾ ਤਾਂ ਕੂਲਿੰਗ ਉਹਦੀ ਮੇਨਟੇਨ ਹੋ ਜੂਗੀ ਫਿਰ। ਚਲੋ ਜੀ, ਹੁਣ ਕਰਦੇ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।